ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਇਸ ਵੇਲੇ ਜਿੱਥੇ ਤਾਪਮਾਨ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ ਤੇ ਇਸੇ ਵਿਚਾਲੇ ਹੁਣ ਕੁਦਰਤ ਦੇ ਵਿੱਚ ਸੰਤੁਲਨ ਬਣਾਏ ਰੱਖਣ ਨੂੰ ਲੈ ਕੇ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਦਰਅਸਲ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਪ੍ਰਵੇਸ਼ ਚੋਪੜਾ ਦੀ ਅਗਵਾਈ ਦੇ ਵਿੱਚ ਆਲਾ ਅਧਿਕਾਰੀਆਂ ਦੇ ਵੱਲੋਂ ਪੁਲਿਸ ਲਾਈਨ ਦੇ ਵਿੱਚ ਬੂਟੇ ਲਗਾਏ ਗਏ ਨੇ ਤੇ ਇਸ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਅੱਤ ਦੀ ਗਰਮੀ ਪੈ ਰਹੀ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਜੇਕਰ ਤਾਪਮਾਨ ਨੂੰ ਕੰਟਰੋਲ ਕਰਨਾ ਹੈ ਤਾਂ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਇਸੇ ਦਰਮਿਆਨ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਜੋ ਆਪਣੇ ਵਾਤਾਵਰਣ ਨੂੰ ਬਚਾਇਆ ਜਾ ਸਕੇ। ਤੇ ਇਸ ਸੰਬੰਧੀ ਜਿਹੜੇ ਆਲਾ ਅਧਿਕਾਰੀ ਮੌਜੂਦ ਸਨ, ਉਹਨਾਂ ਦੇ ਵੱਲੋਂ ਪੁਲਿਸ ਲਾਈਨ ਦੇ ਵਿੱਚ ਬੂਟੇ ਲਗਾਏ ਗਏ ਨੇ ਤੇ ਲੋਕਾਂ ਨੂੰ ਵੀ ਦਰਖਤ ਲਗਾਉਣ ਦੀ ਅਪੀਲ ਕੀਤੀ ਗਈ ਹੈ।
ਅ, ਜੈ ਹਿੰਦ ਜੀ ਸਾਰਿਆਂ ਨੂੰ। ਅੱਜ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀ ਦੀਪਕ ਪਾਰਕ ਆਈਪੀਐਸ, ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮ ਤੇ ਅ, ਅਸੀਂ, ਮੈਂ ਪ੍ਰਵੇਸ਼ ਚੋਪੜਾ ਡੀਐਸਪੀ, ਮੇਰੇ ਨਾਲ inspector Parvinder Singh incharge traffic, traffic ਦੇ ਜਵਾਨ ਔਰ ਪੀਸੀਆਰ ਦੇ ਜਵਾਨਾਂ ਨੂੰ ਮਿਲ ਕੇ ਪੁਲਿਸ ਲਾਈਨ ਦੇ ਵਿੱਚ ਅ, ਦਰਖਤ ਲਗਾਏ ਨੇ। ਤੇ ਮੈਂ ਸਮਝਦਾ ਕਿ ਇਸ ਵੇਲੇ ਸਭ ਤੋਂ ਸੁਪਰੀਮ ਤੋਂ ਸਭ ਤੋਂ ਉੱਚਾ ਕੰਮ ਇਸ ਧਰਤੀ ਨੂੰ ਗਰਮੀ ਤੋਂ ਰਾਹਤ ਦੇਣੀ ਹੈ ਤੇ ਇਹ ਇਸ ਇੱਕੋ ਤਰੀਕੇ ਨਾਲ ਹੋ ਸਕਦੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਵੱਧ ਤੋਂ ਵੱਧ ਪਲਾਂਟਸ ਅਸੀਂ ਲਗਾਈਏ ਇਸ ਧਰਤੀ ਉੱਤੇ, ਤਾਂ ਕਿ ਜਿਹੜਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਜਿਹੜਾ ਹਾਈ ਜਾ ਰਿਹਾ, ਉਹ ਟੈਂਪਰੇਚਰ ਕੁਛ ਅਗਲੇ ਸਾਲਾਂ 'ਚ ਡਾਊਨ ਹੋਵੇ ਤੇ ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੇ। ਮੈਂ ਆਪ ਜੀ ਦੇ ਮਾਧਿਅਮ ਤੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਵੀ ਪੰਜਾਹ ਰੁੱਖ ਜ਼ਰੂਰ ਲਗਾਵੇ ਤੇ ਉਹਨਾਂ ਰੁੱਖਾਂ ਦੀ ਪਾਲਣਾ ਕਰੇ, ਜਿ- ਜਿਵੇਂ ਹਰ ਸਾਲ ਜਾਂ ਹਰ ਦੋ ਸਾਲ ਬਾਅਦ ਰੁੱਖ ਇੱਕ ਦੋ ਇੱਕ ਦੋ ਜ਼ਰੂਰ ਲਗਾਉਣ। ਤੇ ਸਿਰਫ ਲਗਾਉਣਾ ਹੀ ਨਹੀਂ, ਉਹਨਾਂ ਰੁੱਖਾਂ ਦੀ ਪਾਲਣਾ ਵੀ ਕਰਨੀ ਹੈ, ਉਹਨਾਂ ਨੂੰ ਅੱਛੇ ਤਰੀਕੇ ਨਾਲ ਬੱਚਿਆਂ ਕਨ ਉਹਨਾਂ ਦੀ ਪਾਲਣਾ ਕਰਨੀ ਹੈ। ਇਹ ਜਿਹੜਾ ਕੰਮ ਹੈ, ਇਹ ਅਸੀਂ ਆਪਣੇ ਵਾਸਤੇ ਅੱਜ ਨਹੀਂ ਕਰ ਰਹੇ, ਅਸੀਂ ਆਉਣ ਵਾਲੀ ਪੀੜ੍ਹੀਆਂ ਵਾਸਤੇ ਕਰ ਰਹੇ ਹਾਂ ਤਾਂ ਕਿ ਉਹਨੂੰ ਅੱਛੇ ਅੱਛਾ ਵਾਤਾਵਰਨ ਦੇ ਸਕੀਏ। ਮੈਂ ਇਸੇ ਆਸ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਸਾਰੇ ਦਰਖਤ ਲਗਾਓ, ਰੁੱਖ ਲਗਾਓ, ਪਲਾਂਟਸ ਲਗਾਓ ਤੇ ਇਸ ਧਰਤੀ ਨੂੰ ਗਰਮ ਵਾਤਾਵਰਨ ਤੋਂ ਬਚਾਓ। ਧੰਨਵਾਦ, ਜੈ ਹਿੰਦ।